ਇਹ ਜੀ ਦਲੀਪ ਕੁਮਾਰ ਜਿਹੜੇ ਗਲਵਾਲੀ ਗੇਟ ਦੇ ਨਿਵਾਸੀ ਸੀਗੇ, ਇਹ ਉੱਥੋਂ ਆਪਣੇ ਘਰ ਦੇ ਵਿੱਚੋਂ 2-4 ਦਿਨ ਲਈ ਕਿਤੇ ਬਾਹਰ ਆਊਟ ਆਫ ਸਟੇਸ਼ਨ ਗਏ ਸੀਗੇ ਆਪਣੇ ਰਿਲੇਟਿਵਸ ਕੋਲ। ਔਰ ਜਦੋਂ ਉਹ ਵਾਪਸ ਆਏ 7 ਤਰੀਕ ਨੂੰ ਤੇ ਉਹਨਾਂ ਨੇ ਆ ਕੇ ਦੇਖਿਆ, ਚੈੱਕ ਕੀਤਾ ਤੇ ਉਹਨਾਂ ਦੇ ਘਰ ਦੇ ਜਿਹੜੇ ਵਿੱਚੋਂ ਜਿਹੜਾ ਗੋਲਡ ਜਿਊਲਰੀ ਔਰ ਸਿਲਵਰ ਜਿਊਲਰੀ ਗਾਇਬ ਸੀਗੀ ਔਰ ਚੋਰੀ ਹੋ ਗਈ ਸੀਗੀ ਔਰ ਕੁਝ ਕੈਸ਼ ਸੀਗਾ। ਔਰ ਉਹ ਉਹਨਾਂ ਨੇ ਸਾਨੂੰ ਰਿਪੋਰਟ ਕੀਤਾ, ਜਿਸ ਤੇ ਅਸੀਂ ਜਾ ਕੇ ਮਾਮਲਾ ਇਨਵੈਸਟੀਗੇਟ ਕੀਤਾ। ਇਨਵੈਸਟੀਗੇਸ਼ਨ ਦੌਰਾਨ ਜੋ ਫੈਕਟਸ ਰਿਵੀਲ ਹੋਏ ਔਰ ਇਸ ਕੇਸ ਨੂੰ ਟਰੇਸ ਕੀਤਾ ਗਿਆ ਜੀ।
ਕੌਣ ਨਿਕਲਿਆ ਬੰਦਾ?
ਇਹਦੇ ਵਿੱਚ ਇਹਨਾਂ ਦੇ ਘਰ ਆਉਣ ਜਾਣ ਸੀਗਾ। ਉਸ ਬੰਦੇ ਨੂੰ ਪਤਾ ਸੀਗਾ ਕਿ ਵਿਕਰਮ ਨਾਂ ਦਾ ਦੋਸ਼ੀ ਹੈ। ਉਹਨੂੰ ਪਤਾ ਸੀਗਾ ਕਿ ਇਹ ਘਰੋਂ 2-3 ਦਿਨ ਲਈ ਗਏ ਨੇ, ਜਿਸ ਨੇ ਇਸ ਕੰਮ ਨੂੰ ਅੰਜਾਮ ਦਿੱਤਾ। ਔਰ ਇਹਦੇ ਨਾਲ ਇੱਕ ਇਸ ਦਾ ਸਰਨੇ ਤੋਂ ਸਾਥੀ ਸੀਗਾ ਕਮਲ ਕਿਸ਼ੋਰ, ਉਹ ਜਿਹੜਾ ਸਮਾਨ ਚੋਰੀ ਦਾ ਸੀਗਾ, ਇਹਨੇ ਉਹਨੂੰ ਕਮਲ ਕਿਸ਼ੋਰ ਨੂੰ ਦੇ ਦਿੱਤਾ ਸੀਗਾ ਜੀ।
ਵਿਕਰਮ ਕੌਣ ਸੀ ਇਹਨਾਂ ਦੇ ਇਲਾਕੇ?
ਵਿਕਰਮ ਇਹਨਾਂ ਦੇ ਇਲਾਕੇ ਦਾ, ਉਥੋਂ ਆਂਢ ਗੁਆਂਢ ਦੇ ਵਿੱਚ ਹੀ ਰਿਹਾਇਸ਼ ਰੱਖਦਾ ਸੀਗਾ ਔਰ ਉਹਨਾਂ ਦੇ ਘਰ ਆਉਣ ਜਾਣ ਸੀਗਾ, ਉਹਨਾਂ ਦਾ ਜਾਣਕਾਰ ਸੀਗਾ। ਔਰ ਇਸ ਚੀਜ਼ ਦੀ ਜਾਣਕਾਰੀ ਸੀ ਕਿ ਇਹ 2-4 ਦਿਨ ਲਈ ਘਰ ਨਹੀਂ ਹੈਗੇ, ਜਿਸ ਨੇ ਛੱਤ ਤੋਂ ਆ ਕੇ ਤੇ ਇਸ ਚੋਰੀ ਨੂੰ ਅੰਜਾਮ ਦਿੱਤਾ ਜੀ।
ਸੀਸੀਟੀਵੀ ਵੀ ਲੱਗੇ ਸੀ ਘਰ?
ਹਾਂਜੀ, ਸੀਸੀਟੀਵੀ ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਕਰਨਾ ਚਾਹਾਂਗਾ, ਨਹੀਂ, ਇਹਨਾਂ ਦੇ ਘਰ ਨਹੀਂ ਸੀਗੀ, ਪਰ ਏਰੀਆ ਦੇ ਵਿੱਚ ਸੀਸੀਟੀਵੀ ਹੋਣ ਕਰਕੇ ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ ਔਰ ਇਸ ਕੇਸ ਨੂੰ ਟਰੇਸ ਕਰਨ ਵਾਸਤੇ ਅਸੀਂ ਆਸ-ਪਾਸ ਦੇ ਸੀਸੀਟੀਵੀਜ਼ ਵੀ ਖੰਗਾਲੇ ਔਰ ਜਿਹੜਾ ਸਾਡਾ ਕੰਮ ਹੈ ਪ੍ਰੋਫੈਸ਼ਨਲ ਵਰਕ ਔਰ ਟੈਕਨੀਕਲ ਸਪੋਰਟ ਦੇ ਨਾਲ ਇਹਨੂੰ ਟਰੇਸ ਕੀਤਾ ਗਿਆ ਜੀ।
ਛੱਤ ਤੋਂ ਕਿਉਂ ਆਇਆ?
ਛੱਤ ਤੋਂ ਕਿਉਂਕਿ ਨਾਲ ਨਾਲ ਕੋਠੇ ਆ, ਕੋਠਿਆਂ ਦੇ ਕੋਠੇ ਆ ਕੇ ਤੇ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ।
ਕਿੰਨੇ ਦੀ ਚੋਰੀ ਸੀ ਜੀ?
ਇਹਦੇ ਵਿੱਚ ਜਿਊਲਰੀ ਸੀਗੀ ਜੀ। ਇਹ 'ਚ ਜਿਹੜਾ ਇੱਕ ਸੈੱਟ ਸੀਗਾ ਪੂਰਾ ਸੋਨੇ ਦਾ ਔਰ ਏਅਰਿੰਗ ਸੀਗੇ, ਚੇਨ ਸੀਗੀ ਔਰ ਚਾਂਦੀ ਦਾ ਕਾਫੀ ਸਮਾਨ ਸੀਗਾ ਔਰ 1,05,000 ਰੁਪਏ ਕੈਸ਼ ਸੀਗਾ ਜੀ।
ਕਿੰਨੀ ਕਾਮਯਾਬੀ ਸਮਝਦੇ?
ਇਹ ਜਿਹੜੀ ਸਾਰੀ ਜਿਊਲਰੀ, ਚਾਹੇ ਗੋਲਡ ਦੀ ਸੀ ਚਾਹੇ ਸਿਲਵਰ ਦੀ, ਉਹ ਸਾਰੀ ਰਿਕਵਰ ਕਰ ਲਈ ਗਈ ਆ ਔਰ ਕੈਸ਼ ਵੀ ਰਿਕਵਰ ਕਰ ਲਿਆ ਗਿਆ ਜੀ।
ਮਾੜਾ ਮਹੱਲੇਦਾਰ ਹੋਣਾ ਇਹ ਨਿਸ਼ਾਨਾ ਬਣਿਆ ਜੀ।
ਬਿਲਕੁਲ ਜੀ, ਇਹ ਜਿਹੜਾ ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਕਰਨਾ ਚਾਹਾਂਗਾ, ਜੇ ਵੀ ਕੋਈ ਜਦੋਂ ਵੀ ਕੋਈ ਆਪਣੇ ਘਰੋਂ ਕਿਤੇ ਆਊਟ ਆਫ ਸਟੇਸ਼ਨ ਜਾਂਦਾ ਵਾ ਤਾਂ ਜਿਹੜੇ ਅੱਜ ਕੱਲ੍ਹ ਸਟੇਟਸ ਅਪਡੇਟ ਕੀਤੇ ਜਾਂਦੇ ਨੇ ਕਿ ਅਸੀਂ ਇੰਨੇ ਦਿਨ ਲਈ ਘਰੋਂ ਜਾ ਰਹੇ ਹਾਂ, ਉਸ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ, ਕਿਉਂਕਿ ਇਸ ਨਾਲ ਇਹੋ ਜਿਹੀਆਂ ਚੋਰੀਆਂ ਤੋਂ ਬਚਿਆ ਜਾ ਸਕਦਾ।
ਇਹਨੇ ਵੀ ਸਟੇਟਸ ਅਪਡੇਟ ਕੀਤਾ ਸੀ?
ਇਹ ਦੇਖ ਰਹੇ ਹਾਂ ਜੀ ਹਾਲੇ। ਮੈਂ ਇਹ ਅਪੀਲ ਕਰਨਾ ਚਾਹਾਂਗਾ ਸਾਰਿਆਂ ਵਾਸਤੇ।
ਅੱਛਾ ਜੀ, ਤੇ ਸਰ ਇਹ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਹੈ ਜੀ ਇਸ ਤਰ੍ਹਾਂ ਪ੍ਰੋਫੈਸ਼ਨਲ ਕੀਤਾ ਇਹਨੇ?
ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਅਸੀਂ ਇਹਦਾ ਜਿਹੜਾ ਪ੍ਰੀਵੀਅਸ ਰਿਕਾਰਡ ਚੈੱਕ ਕਰਕੇ, whether he is a habitual offender or not, ਉਸ ਰਿਕਾਰਡ ਚੈੱਕ ਕਰਕੇ ਫਿਰ ਕਰਦੇ ਹਾਂ ਜੀ।
ਤੇ ਕਿੰਨੀਆਂ ਕੁ ਚੋਰੀਆਂ, ਕੋਈ ਪਤਾ ਲੱਗਾ?
ਅਸੀਂ ਇਹਦਾ ਰਿਮਾਂਡ ਲੈ ਕੇ ਜਿਹੜੀਆਂ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੋਰ ਵੀ ਇਲਾਕੇ ਆਸ-ਪਾਸ ਚੋਰੀਆਂ ਹੋਈਆਂ ਨਾ, ਕੋਸ਼ਿਸ਼ ਕਰਾਂਗੇ ਉਹ ਵੀ ਟਰੇਸ ਹੋਣ।
ਅੱਛਾ ਸਰ, ਵਿਕਰਮ ਕਰਦਾ ਕੀ ਹੈ?
ਵਿਕਰਮ ਲੇਬਰ ਦਾ ਕੰਮ ਕਰਦਾ ਜੀ ਬੇਸਿਕਲੀ।
ਤੇ ਇਹਨਾਂ ਨਾਲ ਪਿਆਰ ਸੀਗਾ?
ਹਾਂ, ਇਹਨਾਂ ਦੇ ਘਰ ਆਉਣ ਜਾਣ ਸੀਗਾ ਜੀ।
ਤੇ ਹੋਰ ਕੋਈ ਬੰਦਾ ਜਿਹੜਾ ਸਰਨੇ ਵਾਲਾ ਬੰਦਾ, ਉਹ ਕਿਵੇਂ ਕੰਟੈਕਟ?
ਉਹ ਇਹਦਾ ਗਾਂਹ ਰਿਲੇਟਿਵ ਸੀਗਾ ਜੀ।
ਹੋਰ ਕੋਈ ਕਾਰਵਾਈ ਸਰ ਇਹਦੇ ਖਿਲਾਫ?
ਇਹਨਾਂ ਦੇ ਖਿਲਾਫ ਕੇਸ ਰਜਿਸਟਰ ਕਰਤਾ ਗਿਆ, ਇਹਨਾਂ ਦੀ ਅਰੈਸਟ ਪੈ ਗਈ ਹੈ, ਰਿਕਵਰੀ ਹੋ ਗਈ ਆ। ਅਸੀਂ ਇਹਦੇ ਵਿੱਚ ਹੁਣ ਰਿਮਾਂਡ ਤੇ ਲਿਆ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤਾਂ ਕਿ ਜੇ ਕੋਈ ਹੋਰ ਵੀ ਲਾਗੇ ਚਾਗੇ ਇਹਨਾਂ ਨੇ ਕੀਤੀ ਤੇ ਉਹ ਟਰੇਸ ਕੀਤੀਆਂ ਜਾਣ।
ਪਰਿਵਾਰ ਨੇ ਕੀ ਸਹਿਮਤੀ ਜਤਾਈ ਜਦੋਂ ਸੋਨਾ
ਪਰਿਵਾਰ ਖੁਸ਼ ਹੈ ਜੀ ਹੁਣ ਆਪਣੀ ਰਿਕਵਰੀ, ਕਿਉਂਕਿ ਉਹਨਾਂ ਦੀ 100% ਰਿਕਵਰੀ ਹੋ ਗਈ ਆ ਤੇ ਕਾਫੀ ਖੁਸ਼ੀ ਮਹਿਸੂਸ ਕਰ ਰਿਹਾ ਪਰਿਵਾਰ।
ਅਕਸਰ ਵੇਖਦੇ ਹਾਂ ਘੱਟ ਹੀ ਰਿਕਵਰੀ ਹੁੰਦੀ ਹੈ, ਐਤਕੀ ਫੁੱਲ ਰਿਕਵਰੀ।
ਫੁੱਲ ਰਿਕਵਰੀ ਹੋ ਗਈ ਹੈ ਜੀ।